ਆਪਣੇ ਪਿੰਡ ਵਿੱਚ ਬਣਾਓ ਲਾਇਬ੍ਰੇਰੀ। ਸਿੱਖੀ ਲਈ ਇਹ ਸੇਵਾ ਵੀ ਕਰੋ। ਪਿੰਡ ਪਿੰਡ ਵਿੱਚ ਸਿੱਖ ਸਿਧਾਂਤਾਂ, ਸਿੱਖ ਧਰਮ ਦੀ ਮਸ਼ਾਲ ਜਗਦੀ ਰੱਖਣ ਲਈ ਵੰਗਾਰ ਮੈਗਜ਼ੀਨ ਵੱਲੋਂ ਸ਼ੁਰੂ ਕੀਤੀ ਗਈ ਹੈ ਇੱਕ ਲਹਿਰ, ਜਿਸ ਦੇ ਵਿੱਚ ਚੌਦਾਂ ਹਜ਼ਾਰ ਰੁਪਏ ਦੀਆਂ ਕਿਤਾਬਾਂ, ਅੱਠ ਹਜ਼ਾਰ ਰੁਪਏ ਦਾ ਮੈਗਜ਼ੀਨਾਂ ਦਾ ਰਿਕਾਰਡ, ਛੇ ਹਜ਼ਾਰ ਰੁਪਏ ਦੀ ਅਲਮਾਰੀ ਅਤੇ ਚਾਰ ਹਜ਼ਾਰ ਰੁਪਏ ਦੀ ਵੰਗਾਰ ਮੈਗਜ਼ੀਨ ਦੀ ਲਾਈਫ ਮੈਂਬਰਸ਼ਿਪ। ਇਹ ਸਭ ਇੱਕ ਲਾਇਬ੍ਰੇਰੀ ਦੇ ਰੂਪ ਵਿੱਚ ਦੇ ਕੇ ਅਸੀਂ ਸਿਰਫ ਪੱਚੀ ਹਜ਼ਾਰ ਰੁਪਏ ਲੈਂਦੇ ਹਾਂ। ਲਾਇਬ੍ਰੇਰੀ ਲਈ ਰਜਿਸਟਰ ਵੀ ਤਿਆਰ ਕਰਕੇ ਦਿੱਤੇ ਜਾਂਦੇ ਹਨ ਅਤੇ ਜਿੱਥੇ ਲਾਇਬ੍ਰੇਰੀ ਸਥਾਪਿਤ ਕੀਤੀ ਜਾਣੀ ਹੈ, ਉੱਥੋਂ ਤੱਕ ਸਾਰਾ ਲਿਟਰੇਚਰ ਅਤੇ ਅਲਮਾਰੀ ਵੀ ਅਸੀਂ ਖੁਦ ਪਹੁੰਚਾਉਂਦੇ ਹਾਂ, ਤਾਂ ਕਿ ਸਾਡੀ ਕੌਮ ਆਪਣੀਆਂ ਜੜ੍ਹਾਂ ਨਾਲ ਜੁੜੀ ਰਹੇ। ਹੁਣ ਤੱਕ ਤੀਹ ਪਿੰਡਾਂ ਦੇ ਸਪੂਤ ਨਿੱਤਰੇ ਹਨ, ਜਿਨ੍ਹਾਂ ਨੇ ਆਪਣੇ ਪਿੰਡ ਵਿੱਚ ਲਾਇਬ੍ਰੇਰੀ ਸ਼ੁਰੂ ਕਰਵਾਈ ਹੈ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਕਵੀਸ਼ਰ ਸਿੰਘਾਂ ਨੇ, ਜਿਨ੍ਹਾਂ ਦਾ ਇਹਨਾਂ ਨੇ ਜ਼ਿਕਰ ਕੀਤਾ, ਭਾਈ ਬਲਦੇਵ ਸਿੰਘ ਜੀ ਬੈਂਕਾ, ਜਿਨ੍ਹਾਂ ਨੇ ਸਿੱਖ ਸੰਘਰਸ਼ ਦੇ ਇੱਕ ਕਹਿਰੀ ਦੌਰ ਦੇ ਵਿੱਚ ਜਿਹੜਾ ਪੰਜਾਬ ਦੇ ਪਿੰਡਾਂ ਦੇ ਵਿੱਚ ਜੁਝਾਰੂ ਸਿੰਘਾਂ ਦੀਆਂ ਕਵਿਤਾਵਾਂ, ਕਵੀਸ਼ਰੀਆਂ ਜਿਹੜੀਆਂ ਸੰਗਤਾਂ ਦੇ ਨਾਲ ਸਾਂਝ ਪਾਉਂਦੇ ਰਹੇ, ਅੱਜ ਉਹਨਾਂ ਦੇ ਜਥੇ ਨੂੰ ਸੁਣਨ ਦਾ ਸੁਭਾਗ ਪ੍ਰਾਪਤ ਹੋਇਆ। ਤੇ ਜਿਸ ਵੇਲੇ ਇਹਨਾਂ ਸਿੰਘਾਂ ਦਾ ਕਵੀਸ਼ਰੀ ਜਥਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਾ ਪ੍ਰਸੰਗ ਸੰਗਤਾਂ ਦੇ ਨਾਲ ਸਾਂਝਾ ਕਰ ਰਿਹਾ ਸੀ, ਤੇ ਉਸ ਵੇਲੇ ਮੈਨੂੰ ਇੱਕ ਪ੍ਰਸਿੱਧ ਪੰਥਕ ਕਵੀ ਸ਼ਾਇਰ ਸਰਦਾਰ ਪ੍ਰੀਤਮ ਸਿੰਘ ਕਾਸਦ ਦੀ ਇੱਕ ਨਿੱਕੀ ਜਿਹੀ ਕਵਿਤਾ ਜਿਹੜੀ ਹੈ ਉਹ ਯਾਦ ਆ ਰਹੀ ਸੀ। ਉਹ ਉਹਨਾਂ ਨੇ ਉਦੋਂ ਲਿਖੀ ਸੀ ਜਦੋਂ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਪੰਜਾਬ ਤੋਂ ਬਾਹਰ ਦਿੱਲੀ, ਕਾਨਪੁਰ, ਬੋਕਾਰੋ, ਹੋਰ ਸਟੇਟਾਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਸਿੱਖਾਂ ਦਾ ਕਤਲੇਆਮ ਕੀਤਾ ਗਿਆ। ਸਿੱਖਾਂ ਨੂੰ ਘਰਾਂ ਦੇ ਵਿੱਚੋਂ ਕੱਢ ਕੱਢ ਕੇ ਗਲਾਂ ਦੇ ਵਿੱਚ ਟਾਇਰ ਪਾ ਕੇ ਸਾੜਿਆ ਗਿਆ। ਤਾਂ ਉਸ ਵੇਲੇ ਉਸ ਪੰਥਕ ਕਵੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਦੀ ਬਹੁਤ ਯਾਦ ਆਈ ਤੇ ਉਹਨਾਂ ਨੇ ਇੱਕ ਕਵਿਤਾ ਜਿਹੜੀ ਹੈ ਗੁਰੂ ਤੇਗ ਬਹਾਦਰ ਸਾਹਿਬ ਨੂੰ ਸੰਬੋਧਨ ਹੋ ਕੇ ਲਿਖੀ। ਉਹ ਲਿਖਦੇ ਨੇ, ਕਹਿੰਦੇ ਅੱਜ ਉਹਨਾਂ ਫਰਿਆਦੀਆਂ ਦਾ ਹਿੰਦ ਉੱਤੇ ਰਾਜ ਹੈ, ਜੋ ਕਦੇ ਫਰਿਆਦ ਲੈ ਆਏ ਤੇਰੇ ਦਰਬਾਰ ਵਿੱਚ। ਜਿਹੜੇ ਕਿਸੇ ਵੇਲੇ ਇਹ ਫਰਿਆਦ ਲੈ ਕੇ ਆਏ ਸੀਗੇ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਬਾਰ ਦੇ ਵਿੱਚ, ਅੱਜ ਉਹਨਾਂ ਫਰਿਆਦੀਆਂ ਦਾ ਹਿੰਦ ਉੱਤੇ ਰਾਜ ਹੈ। ਅੱਜ ਉਹਨਾਂ ਫਰਿਆਦੀਆਂ ਦਾ ਹਿੰਦ ਉੱਤੇ ਰਾਜ ਹੈ, ਜੋ ਕਦੇ ਫਰਿਆਦ ਲੈ ਆਏ ਤੇਰੇ ਦਰਬਾਰ ਵਿੱਚ। ਤੂੰ ਜਿਨ੍ਹਾਂ ਦੇ ਧਰਮ ਨੂੰ ਸਿਰ ਦੇ ਕੇ ਜਿੰਦਾ ਰੱਖਿਆ, ਅੱਜ ਉਹਨਾਂ ਹੀ ਅੱਗ ਲਾ ਦਿੱਤੀ ਤੇਰੇ ਗੁਲਜ਼ਾਰ ਵਿੱਚ। ਸੈਂਕੜੇ ਮਾਸੂਮ ਕਲੀਆਂ, ਫੁੱਲ, ਗੁੰਚੇ, ਆਲ੍ਹਣੇ ਤੇਲ ਪਾ ਸਾੜੇ ਗਏ ਹਰ ਸ਼ਹਿਰ ਦੇ ਬਾਜ਼ਾਰ ਵਿੱਚ। ਤੇ ਬਾਅਦ ਦੇ ਵਿੱਚ ਉਹ ਗੁਰੂ ਸਾਹਿਬ ਨੂੰ ਸੰਬੋਧਨ ਹੋ ਕੇ ਕਹਿੰਦਾ ਕਿ ਦਾਤਾ, ਧਰਮ ਦੇ ਇਤਿਹਾਸ ਵਿੱਚ ਤੇਰੇ ਜਿਹਾ ਦਾਨੀ ਨਹੀਂ ਤੇ ਜ਼ੁਲਮ ਦੇ ਇਤਿਹਾਸ ਵਿੱਚ ਇਹਨਾਂ ਦਾ ਕੋਈ ਸਾਨੀ ਨਹੀਂ। ਇਹ ਇੱਕ ਤਲਖ ਹਕੀਕਤ ਹੈ ਕਿ ਜਿਨ੍ਹਾਂ ਲੋਕਾਂ ਦਾ ਧਰਮ ਸਾਡੇ ਗੁਰੂ ਸਾਹਿਬਾਨ ਨੇ ਬਚਾਇਆ, ਅੱਜ ਉਹ ਦੁਨੀਆ ਦੇ ਨਕਸ਼ੇ ਦੇ ਉੱਤੋਂ ਗੁਰੂ ਤੇਗ ਬਹਾਦਰ ਸਾਹਿਬ ਦੇ ਧਰਮ ਨੂੰ ਖਤਮ ਕਰਨ ਦਾ ਯਤਨ ਕਰ ਰਹੇ ਨੇ। ਤੇ ਇਹ ਯਤਨ ਕਿਸ ਪੱਧਰ ਦੇ ਉੱਤੇ ਹੋ ਰਹੇ ਆ, ਇਹ ਨਾ ਸਮਝਿਆ ਜਾਵੇ ਕਿ ਸਿਰਫ ਸਰੀਰਕ ਤੌਰ ਦੇ ਉੱਤੇ ਸਾਡੀ ਨਸਲਕੁਸ਼ੀ ਕੀਤੀ ਗਈ। ਅਸੀਂ ਜਾਣਦੇ ਹਾਂ ਕਿ ਕਿਵੇਂ ਥਾਣਿਆਂ ਦੇ ਵਿੱਚ ਸਿੱਖ ਜਵਾਨੀ ਨੂੰ ਕੋਹ ਕੋਹ ਕੇ ਕਤਲ ਕੀਤਾ ਗਿਆ, ਕਿਵੇਂ ਸਿੱਖਾਂ ਦੀਆਂ ਧੀਆਂ ਭੈਣਾਂ ਦੀ ਬੇਪਤੀ ਕੀਤੀ ਗਈ, ਕਿਵੇਂ ਪੰਜਾਬ ਤੋਂ ਬਾਹਰ ਸਿੱਖਾਂ ਨੂੰ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਸਾੜਿਆ ਗਿਆ। ਪਰ ਇਹਦੇ ਨਾਲ ਨਾਲ ਇੱਕ ਹੋਰ ਯਤਨ ਜਿਹੜਾ ਸਾਡੀ ਹੋਂਦ ਨੂੰ ਦੁਨੀਆ ਦੇ ਨਕਸ਼ੇ ਤੋਂ ਮਿਟਾਉਣ ਲਈ ਜੋ ਕੀਤਾ ਜਾ ਰਿਹਾ, ਉਹ ਹੈ ਸਾਡੀ ਨਵੀਂ ਪੀੜ੍ਹੀ ਨੂੰ ਸਾਡੀ ਵਿਰਾਸਤ ਨਾਲੋਂ ਤੋੜ ਦੇਣ ਦੇ ਯਤਨ। ਚੈਕੋਸਲੋਵਾਕੀਆ ਦਾ ਇੱਕ ਬੜਾ ਵੱਡਾ ਵਿਦਵਾਨ ਹੋਇਆ ਮਿਲਾਨ ਕੁੰਦੇਰਾ, ਉਹਨੇ ਇੱਕ ਗੱਲ ਲਿਖੀ ਹੈ, ਕਹਿੰਦਾ ਕਿ ਜੇ ਤੁਸੀਂ ਦੁਨੀਆ ਤੋਂ ਕਿਸੇ ਕੌਮ ਨੂੰ ਖਤਮ ਕਰਨਾ ਤੇ ਫਿਰ ਇੱਕ ਕੰਮ ਕਰੋ, ਉਸ ਕੌਮ ਦੀਆਂ ਕਿਤਾਬਾਂ ਸਾੜ ਦਿਓ, ਉਹਨਾਂ ਦਾ ਇਤਿਹਾਸ ਖਤਮ ਕਰ ਦਿਓ ਤੇ ਫਿਰ ਇੱਕ ਨਵਾਂ ਇਤਿਹਾਸ ਲਿਖੋ, ਤੇ ਫਿਰ ਛੇਤੀ ਹੀ ਉਹ ਜਿਹੜੀ ਕੌਮ ਆ ਉਹ ਭੁੱਲ ਜਾਵੇਗੀ ਕਿ ਉਹ ਕੀ ਸੀ ਤੇ ਉਹ ਕੀ ਹੈ ਤੇ ਉਹਦੇ ਫਰਜ਼ ਕੀ ਨੇ। ਇਹ ਸਾਰੇ ਯਤਨ ਜਿਹੜੇ ਆ ਇਹ ਵੀ ਸਾਡੀ ਕੌਮ ਨੂੰ ਦੁਨੀਆ ਦੇ ਨਕਸ਼ੇ ਤੋਂ ਖਤਮ ਕਰਨ ਦੇ ਲਈ ਅੱਜ ਵੱਡੇ ਪੱਧਰ ਦੇ ਉੱਤੇ ਕੀਤੇ ਜਾ ਰਹੇ ਆ। ਤੇ ਅਸੀਂ ਇਹ ਗੱਲ ਸਮਝੀਏ ਕਿ ਦੁਸ਼ਮਣ ਜਿਹੜਾ ਉਹਨੇ ਇਹ ਯਤਨ ਕਰਨੇ ਆ, ਪਰ ਅਸੀਂ ਇੰਨੇ ਸੁਚੇਤ ਰਹੀਏ ਕਿ ਅਸੀਂ ਕਿਤੇ ਖੁਦ ਹੀ ਆਪਣੀ ਨਵੀਂ ਪੀੜ੍ਹੀ, ਨਵੀਂ ਪਨੀਰੀ ਨੂੰ ਆਪਣੀ ਵਿਰਾਸਤ ਨਾਲੋਂ ਨਾ ਤੋੜ ਦਈਏ। ਅਸੀਂ ਵੇਖੀਏ ਕਿ ਆਪਣੇ ਘਰਾਂ ਦੇ ਵਿੱਚ ਅੱਜ ਬੱਚਿਆਂ ਨੂੰ ਇੱਕ ਦੋ ਤਿੰਨ ਦੀ ਬਜਾਏ ਵਨ ਟੂ ਥ੍ਰੀ ਸਿਖਾਇਆ ਜਾਂਦਾ। ਉਹਨਾਂ ਨੂੰ ਪੰਜਾਬੀ ਭਾਸ਼ਾ ਦੇ ਸ਼ਬਦ ਸਿਖਾਉਣ ਦੀ ਬਜਾਏ ਬਚਪਨ ਤੋਂ ਹੀ ਅੰਗਰੇਜ਼ੀ ਭਾਸ਼ਾ ਦੇ ਸ਼ਬਦ ਜਿਹੜੇ ਨੇ ਉਹ ਉਹਨਾਂ ਦੀ ਜ਼ਬਾਨ ਦੇ ਵਿੱਚ ਪਾਏ ਜਾਂਦੇ ਨੇ। ਤੇ ਇੱਕ ਗੱਲ ਯਾਦ ਰੱਖਿਓ ਕਿ ਜੇ ਸਾਡੀ ਕੌਮ, ਸਾਡੀ ਨਵੀਂ ਪਨੀਰੀ ਪੰਜਾਬੀ ਨਾਲੋਂ ਟੁੱਟ ਗਈ ਤੇ ਫਿਰ ਉਹ ਦਿਨ ਦੂਰ ਨਹੀਂ ਹੋਣਾ ਜਦੋਂ ਸਾਡੀ ਕੌਮ ਭਵਿੱਖ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨਾਲੋਂ ਟੁੱਟ ਜਾਊਗੀ। ਤੇ ਜਦੋਂ ਸਾਡੀ ਕੌਮ ਗੁਰੂ ਗ੍ਰੰਥ ਸਾਹਿਬ ਨਾਲੋਂ ਟੁੱਟ ਗਈ, ਉਦੋਂ ਸਾਡੀ ਕੌਮ ਦੇ ਪੱਲੇ ਕੁਝ ਨਹੀਂ ਰਹਿਣਾ। ਇਸ ਲਈ ਦੁਨੀਆ ਦੀ ਕੋਈ ਵੀ ਭਾਸ਼ਾ ਜਿਹੜੀ ਹੈ ਉਹ ਬੱਚਿਆਂ ਨੂੰ ਸਿਖਾਈ ਜਾਣੀ ਜ਼ਰੂਰੀ ਹੈ, ਪਰ ਉਹ ਮਾਂ ਬੋਲੀ ਜਿਹੜੀ ਸਾਨੂੰ ਗੁਰੂ ਸਾਹਿਬਾਨ ਨੇ ਦਿੱਤੀ ਹੈ, ਉਹਦੇ ਨਾਲੋਂ ਬੱਚਿਆਂ ਦੀ ਸਾਂਝ ਜਿਹੜੀ ਹੈ ਉਹ ਜੇ ਅਸੀਂ ਤੋੜਾਂਗੇ ਤੇ ਅਸੀਂ ਉਹਨਾਂ ਯਤਨਾਂ, ਜਿਹੜੇ ਯਤਨ ਸਾਡੇ ਦੁਸ਼ਮਣ ਵੱਲੋਂ ਕੀਤੇ ਜਾ ਰਹੇ ਨੇ ਸਾਡੀ ਵਿਰਾਸਤ ਨਾਲੋਂ ਤੋੜ ਦੇਣ ਦੇ, ਅਸੀਂ ਉਹਨਾਂ ਯਤਨਾਂ ਦੇ ਵਿੱਚ ਹਿੱਸਾ ਪਾ ਰਹੇ ਹੋਵਾਂਗੇ। ਤੇ ਦੂਜੀ ਗੱਲ, ਬੱਚਿਆਂ ਨੂੰ ਆਪਣੇ ਇਤਿਹਾਸ, ਉਹ ਸ਼ਾਨਾ ਮੱਤਾ ਇਤਿਹਾਸ ਜਿਹੜਾ ਸਾਡੀ ਕੌਮ ਨੇ ਆਪਣੇ ਲਹੂ ਦੇ ਨਾਲ ਲਿਖਿਆ, ਉਹਦੇ ਨਾਲ ਜੋੜ ਕੇ ਰੱਖਣਾ। ਤੇ ਕਿਸ ਤਰੀਕੇ ਦੇ ਨਾਲ ਜੋੜ ਕੇ ਰੱਖਣਾ? ਅੱਜ ਅਸੀਂ ਵੇਖਦੇ ਹਾਂ ਛੋਟੇ ਛੋਟੇ ਬੱਚੇ ਜਿਹੜੇ ਆ, ਉਹਨਾਂ ਨੂੰ ਇਹ ਪਤਾ ਡੋਰੇਮਾਨ, ਹੋਰ ਕਈ ਤਰ੍ਹਾਂ ਦੇ ਜਿਹੜੇ ਟੀਵੀ ਦੇ ਉੱਤੇ ਜਿਹੜੇ ਆਉਂਦੇ ਆ ਕਾਰਟੂਨ ਆਉਂਦੇ, ਉਹਨਾਂ ਦੇ ਨਾਮ ਯਾਦ ਨੇ, ਪਰ ਮੇਰੇ ਖਿਆਲ ਛੋਟੇ ਸਾਹਿਬਜ਼ਾਦਿਆਂ ਦੇ ਨਾਮ ਉਹਨਾਂ ਨੂੰ ਯਾਦ ਨਹੀਂ ਹੁੰਦੇ। ਤੇ ਜੇ ਅਸੀਂ ਆਪਣੇ ਬੱਚਿਆਂ ਨੂੰ, ਆਪਣੀ ਨਵੀਂ ਪੀੜ੍ਹੀ ਨੂੰ ਆਪਣੀ ਵਿਰਾਸਤ ਦੇ ਨਾਲ ਜੋੜ ਕੇ ਰੱਖਣਾ ਤੇ ਫਿਰ ਉਹਨਾਂ ਨੂੰ ਸਿੱਖਿਆ ਉਹ ਗੁੜ੍ਹਤੀ ਉਸ ਤਰੀਕੇ ਦੇ ਨਾਲ ਦੇਣੀ ਪੈਣੀ ਆ ਜਿਸ ਤਰੀਕੇ ਦੇ ਨਾਲ ਮਾਤਾ ਗੁਜਰੀ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਦਿੱਤੀ ਸੀ।
ਸਾਨੂੰ ਸਾਰਿਆਂ ਨੂੰ ਸਿਰਫ ਇੰਨਾ ਪਤਾ ਕਿ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਹੋਏ ਆ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੈ, ਪਰ ਉਹਨਾਂ ਦੀ ਸ਼ਹਾਦਤ ਦੇ ਪਿੱਛੇ ਕਿੰਨਾ ਮਹਾਨ ਉੱਦਮ ਜਿਹੜਾ ਮਾਤਾ ਗੁਜਰੀ ਜੀ ਦਾ, ਉਹ ਸ਼ਾਇਦ ਸਾਨੂੰ ਪਤਾ ਨਹੀਂ। ਤੇ ਇਸੇ ਕਰਕੇ ਅਸੀਂ ਉਹ ਜ਼ਿੰਮੇਵਾਰੀ ਅੱਜ ਸਾਡੇ ਪਰਿਵਾਰਾਂ ਦੇ ਵਿੱਚ ਨਹੀਂ ਨਿਭਾਈ ਜਾ ਰਹੀ ਜਿਹੜੀ ਜ਼ਿੰਮੇਵਾਰੀ ਮਾਤਾ ਗੁਜਰੀ ਜੀ ਨੇ ਨਿਭਾਈ ਸੀ। ਤੇ ਕਿਸ ਤਰੀਕੇ ਦੇ ਨਾਲ ਉਮਰ ਦੇਖੋ ਉਹਨਾਂ ਦੀ ਸੱਤ ਸਾਲ ਤੇ ਨੌਂ ਸਾਲ, ਜਿਸ ਵੇਲੇ ਉਹਨਾਂ ਨੂੰ ਇਹ ਕਿਹਾ ਜਾ ਰਿਹਾ ਕਿ ਤੁਸੀਂ ਆਪਣਾ ਧਰਮ ਛੱਡ ਦਿਓ, ਸਿਰਫ ਇੱਕ ਵਾਰ ਸਜਦਾ ਕਰ ਦਿਓ ਸੂਬੇਦਾਰ ਦੇ ਅੱਗੇ, ਤੁਹਾਡੀ ਜਾਨ ਬਖਸ਼ ਦਿੱਤੀ ਜਾਊਗੀ। ਪਰ ਉਹ ਸਾਹਿਬਜ਼ਾਦੇ ਜਿਹੜੇ ਆ ਉਹ ਆਪਣੇ ਧਰਮ ਤੇ ਆਪਣੇ ਅਕੀਦੇ ਦੇ ਉੱਤੇ ਕਾਇਮ ਰਹਿੰਦੇ ਆ ਤੇ ਉਹ ਜੋ ਕੁਝ ਕਹਿੰਦੇ ਆ ਸਾਡੇ ਧਰਮ ਗ੍ਰੰਥਾਂ ਦੇ ਵਿੱਚ, ਇਤਿਹਾਸਕ ਗ੍ਰੰਥਾਂ ਦੇ ਵਿੱਚ ਲਿਖਿਆ, ਉਹ ਕਹਿੰਦੇ ਹਮਰੇ ਬੰਸ ਰੀਤ ਇਮ ਆਈ, ਸੀਸ ਦੇਤ ਪਰ ਧਰਮ ਨਾ ਜਾਈ। ਅਸੀਂ ਸਿਰ ਦੇ ਸਕਦੇ ਹਾਂ ਪਰ ਧਰਮ ਨਹੀਂ ਛੱਡ ਸਕਦੇ। ਤੇ ਜਿਸ ਵੇਲੇ ਉਹਨਾਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਦੇਣ ਦਾ ਹੁਕਮ ਹੋਇਆ ਤੇ ਉਸ ਦ੍ਰਿਸ਼ ਨੂੰ ਜਿਹੜਾ ਕਿ ਦੁਨੀਆ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਬੜੇ ਬੜੇ ਵੱਡੇ ਜਿਹੜੇ ਆ ਲੇਖਕ, ਸ਼ਾਇਰ ਜਿਹੜੇ ਆ, ਉਹਨਾਂ ਨੇ ਬਿਆਨ ਕੀਤਾ। ਤੇ ਇਹ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਕਿ ਜਦੋਂ ਉਹ ਜਲਾਦ ਜਿਹੜੇ ਸੀ ਜਿਨ੍ਹਾਂ ਦੀ ਇਹ ਡਿਊਟੀ ਲਾਈ ਗਈ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਨ ਦੀ, ਤੇ ਜਦੋਂ ਫਤਿਹ ਸਿੰਘ ਦੇ ਮਾਸੂਮ ਚਿਹਰੇ ਦੇ ਵੱਲ ਵੇਖਿਆ ਉਸ ਜਲਾਦ ਨੇ, ਤੇ ਉਹ ਗਾਰਾ ਲੈਣ ਦੇ ਬਹਾਨੇ ਭੱਜਾ ਭੱਜਾ ਕਹਿੰਦੇ ਆ ਕਿ ਮਾਤਾ ਗੁਜਰੀ ਜੀ ਦੇ ਕੋਲ ਗਿਆ ਤੇ ਉਹਨਾਂ ਨੂੰ ਕਿਹਾ ਕਿ ਅਜੇ ਵੀ ਉਹ ਆਪਣੇ ਬੱਚਿਆਂ ਨੂੰ ਤੁਸੀਂ ਸਮਝਾਓ, ਕੁਝ ਨਹੀਂ ਵਿਗੜਦਾ ਜੇ ਇੱਕ ਵਾਰ ਉਹ ਸਿਜਦਾ ਕਰ ਦੇਣ, ਉਹਨਾਂ ਦੀ ਜਾਨ ਬਖਸ਼ ਜਿਹੜੀ ਆ ਉਹ ਬਚ ਜਾਏਗੀ। ਪਰ ਮਾਤਾ ਗੁਜਰੀ ਜੀ ਉਹਨਾਂ ਨੇ ਜੋ ਜਵਾਬ ਦਿੱਤਾ ਕਿ ਇਹ ਗੁਰੂ ਗੋਬਿੰਦ ਸਿੰਘ ਦੇ ਬੱਚੇ ਨੇ, ਇਹ ਧਰਮ ਦੇ ਲਈ ਲੜਨਾ ਵੀ ਜਾਣਦੇ ਆ ਤੇ ਮਰਨਾ ਵੀ ਜਾਣਦੇ ਆ, ਤੇ ਅੱਜ ਇਹ ਦੁਨੀਆ ਨੂੰ ਦੱਸਣਗੇ ਕਿ ਧਰਮ ਦੀ ਰਾਖੀ ਲਈ ਸਿੱਖ ਕਿਸ ਤਰ੍ਹਾਂ ਦੀਆਂ ਕੁਰਬਾਨੀਆਂ ਕਰ ਸਕਦੇ ਆ। ਤੇ ਇਹ ਜ਼ਿਕਰ ਵੀ ਕੀਤਾ ਉਹਨਾਂ ਨੇ ਕਿ ਅਖੀਰ ਜਲਾਦ ਨੇ ਸਾਹਿਬਜ਼ਾਦਿਆਂ ਨੂੰ ਵੀ ਕਿਹਾ, ਜਿਹੜਾ ਜ਼ਿਕਰ ਇੱਕ ਮਹਾਨ ਕਵੀ ਚਰਨ ਸਿੰਘ ਸਫਰੀ ਨੇ ਕੀਤਾ। ਉਹ ਲਿਖਦਾ, ਕਹਿੰਦਾ ਜਲਾਦ ਬੱਧਾ ਹੁਕਮ ਦਾ, ਇੱਟਾਂ ਚਿਣਨ ਤਾਂ ਲੱਗ ਪਿਆ, ਪਰ ਫਤਿਹ ਸਿੰਘ ਵੱਲ ਵੇਖ ਕੇ ਅੱਖਾਂ ਚੋਂ ਪਾਣੀ ਵਗ ਪਿਆ ਤੇ ਬੋਲਿਆ, ਉਹ ਬੱਚਿਓ ਅਨਿਆਈ ਮੌਤੇ ਮਰਦੇ ਹੋ, ਕੀ ਹੈ ਤੁਹਾਡਾ ਵਿਗੜਦਾ, ਇੱਕ ਵਾਰ ਸਿਜਦਾ ਕਰ ਦਿਓ। ਕੁਝ ਖੌਫ ਖਾਵੋ ਮੌਤ ਦਾ, ਗੱਲ ਮੰਨ ਲਓ ਸ਼ਰੀਕ ਦੀ, ਬੈਠੀ ਕਲੇਜਾ ਪਕੜ ਕੇ ਹੋਵੇਗੀ ਮਾਂ ਉਡੀਕਦੀ।
ਤਾਂ ਸਾਹਿਬਜ਼ਾਦਾ ਬੋਲਿਆ, ਸੁਣ ਉਹ ਜਲਾਦਾ ਭੋਲਿਆ, ਤੂੰ ਕਾਰ ਆਪਣੀ ਕਰੀ ਜਾ, ਦਿਲ ਕਾਸ ਨੂੰ ਹੈ ਡੋਲਿਆ। ਸਾਡੇ ਤਾਂ ਘਰ ਵਿੱਚ ਖੁਸ਼ੀ ਹੈ ਤੇ ਸੋਗ ਦਾ ਕੋਈ ਨਾਂ ਨਹੀਂ, ਬੈਠੇ ਕਲੇਜਾ ਥੰਮ ਕੇ ਸਾਡੀ ਇਹੋ ਜਿਹੀ ਮਾਂ ਨਹੀਂ। ਇਹ ਉਹਨਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੈ। ਜਦੋਂ ਇਹ ਸ਼ਹੀਦੀ ਹੋਈ ਤੇ ਉਸ ਵੇਲੇ ਅੱਲਾ ਯਾਰ ਖਾਂ ਜੋਗੀ ਨੇ ਲਿਖਿਆ ਕਿ ਇਹ ਸਿੱਖ ਰਾਜ, ਸਿੱਖ ਸਲਤਨਤ ਦੀ ਨੀਂਹ ਜਿਹੜੀ ਹੈ ਉਹ ਇਹਨਾਂ ਛੋਟੇ ਸਾਹਿਬਜ਼ਾਦਿਆਂ ਨੇ ਰੱਖ ਦਿੱਤੀ ਹੈ ਤੇ ਦੁਨੀਆ ਨੇ ਵੇਖਿਆ ਉਹਨਾਂ ਨੀਹਾਂ ਦੇ ਉੱਤੇ ਖਾਲਸਾ ਰਾਜ ਸਥਾਪਿਤ ਹੋਇਆ। ਤੇ ਅੱਜ ਅਸੀਂ ਜੇ ਆਪਣੀ ਕੌਮ ਦੀ ਪਨੀਰੀ ਨੂੰ, ਨਵੀਂ ਪੀੜ੍ਹੀ ਨੂੰ ਆਪਣੀ ਵਿਰਾਸਤ ਨਾਲ ਜੋੜ ਕੇ ਰੱਖਣਾ ਤੇ ਸਾਨੂੰ ਉਸ ਤਰ੍ਹਾਂ ਆਪਣੇ ਨਿੱਕੇ ਨਿੱਕੇ ਬੱਚਿਆਂ ਨੂੰ ਜਿਹੜੀ ਧਰਮ ਦੀ ਗੁੜ੍ਹਤੀ ਦੇਣੀ ਪਊਗੀ, ਜਿਵੇਂ ਮਾਤਾ ਗੁਜਰੀ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਇਹ ਗੁੜ੍ਹਤੀ ਦਿੱਤੀ। ਤੇ ਇਹ ਉਪਰਾਲਾ ਜਿਹੜਾ ਅਸੀਂ ਇਸੇ ਲਈ ਕੀਤਾ, ਜਿਵੇਂ ਭਾਈ ਸਾਹਿਬ ਭਾਈ ਨਛੱਤਰ ਸਿੰਘ ਜੀ ਹੋਰਾਂ ਨੇ ਇਹ ਸੰਪਰਕ ਕੀਤਾ ਕਿ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਲਾਇਬ੍ਰੇਰੀ ਜਿਹੜੀ ਹੈ ਉਹ ਸਥਾਪਿਤ ਕੀਤੀ ਜਾਵੇ। ਇਹ ਲਾਇਬ੍ਰੇਰੀ, ਇਹਦਾ ਮਕਸਦ ਇਹੀ ਹੈ ਕਿ ਸਾਡੀ ਕੌਮ ਆਪਣੀ ਵਿਰਾਸਤ ਨਾਲ ਜੁੜੇ, ਜਿਹਦੇ ਨਾਲ ਉਹ ਤੋੜਨ ਦੇ ਯਤਨ ਜਿਹੜੇ ਆ ਉਹ ਸਮੇਂ ਦੀ ਹਕੂਮਤ ਵੱਲੋਂ, ਵੱਡੀਆਂ ਤਾਕਤਾਂ ਵੱਲੋਂ ਜਿਹੜੇ ਆ ਉਹ ਕੀਤੇ ਜਾ ਰਹੇ ਆ, ਤੇ ਅਸੀਂ ਇਹਨਾਂ ਯਤਨਾਂ ਨੂੰ ਸਫਲ ਨਹੀਂ ਹੋਣ ਦੇਣਾ। ਇਸ ਲਈ ਅਸੀਂ ਪਿੰਡ ਪਿੰਡ ਦੇ ਵਿੱਚ ਜਿਹੜਾ ਸਿੱਖ ਇਤਿਹਾਸ, ਸਿੱਖ ਸਾਹਿਤ, ਇਸ ਨੂੰ ਪਹੁੰਚਾਉਣ ਦੇ ਲਈ ਇਹ ਲਾਇਬ੍ਰੇਰੀ ਪ੍ਰੋਜੈਕਟ ਜਿਹੜਾ ਸ਼ੁਰੂ ਕੀਤਾ। ਇਹਦੇ ਵਿੱਚ ਭਾਈ ਸਾਹਿਬ ਭਾਈ ਨਛੱਤਰ ਸਿੰਘ ਜੀ ਹੋਰਾਂ ਨੇ ਇਹ ਜਿਹੜਾ ਕਿਹਾ ਕਿ ਪਿੰਡ ਦੇ ਵਿੱਚ ਲਾਇਬ੍ਰੇਰੀ ਸਥਾਪਿਤ ਕਰਨ ਦੇ ਲਈ ਇਹ ਉਹਨਾਂ ਨੇ ਉੱਦਮ ਕੀਤਾ। ਤੇ ਇਸ ਵੇਲੇ ਜਿਹੜੀ ਹੈ ਇਹ ਬੇਨਤੀ ਹੈ ਸੰਗਤ ਦੇ ਚਰਨਾਂ ਦੇ ਵਿੱਚ ਕਿ ਇਹ ਕਿਤਾਬਾਂ, ਇਹ ਲਾਇਬ੍ਰੇਰੀ ਜਿਹੜੀ ਇੱਥੇ ਇੱਥੇ ਸਥਾਪਿਤ ਕੀਤੀ ਜਾ ਰਹੀ ਹੈ, ਇਹ ਕਿਤਾਬਾਂ ਕਿਤੇ ਅਲਮਾਰੀ ਦੇ ਵਿੱਚ ਬੰਦ ਨਾ ਰਹਿਣ। ਇਹਨਾਂ ਦੇ ਵਿੱਚ ਬਹੁਤ ਕੀਮਤੀ ਖਜ਼ਾਨਾ, ਇਤਿਹਾਸ, ਸਾਡੀ ਵਿਰਾਸਤ ਜਿਹੜੀ ਹੈ ਉਹ ਸਾਂਭੀ ਪਈ ਹੈ। ਉਹ ਵਿਰਾਸਤ ਜਿਹੜੀ ਸਿੱਖ ਸ਼ਹੀਦਾਂ ਨੇ ਆਪਣੇ ਲਹੂ ਦੇ ਨਾਲ ਲਿਖੀ ਹੈ ਤੇ ਅਜਿਹਾ ਸ਼ਾਨਾ ਮੱਤਾ ਇਤਿਹਾਸ ਰਚਿਆ ਜਿਹੜਾ ਦੁਨੀਆ ਦੀ ਕਿਸੇ ਕੌਮ ਨੇ ਨਹੀਂ ਰਚਿਆ। ਇਸ ਲਈ ਬਹੁਤ ਵਧਾਈ ਦੇ ਪਾਤਰ ਨੇ ਉਹ ਵੀਰ ਜਿਹੜੇ ਇਸ ਤਰ੍ਹਾਂ ਦੇ ਸਮਾਗਮ ਰਚ ਕੇ, ਜਿਹੜਾ ਜਿਵੇਂ ਸਰਦਾਰ ਕਿਰਪਾਲ ਸਿੰਘ ਜੀ ਕੈਲਗਰੀ, ਜਿਨ੍ਹਾਂ ਨੇ ਇਹ ਪੰਥਕ ਸਮਾਗਮ ਰਚ ਕੇ ਸੰਗਤ ਨੂੰ ਇਹ ਮੌਕਾ ਦਿੱਤਾ ਕਿ ਉਹਨਾਂ ਨੂੰ ਸਿੱਖ ਇਤਿਹਾਸ ਦੇ, ਸਿੱਖ ਵਿਰਾਸਤ ਦੇ ਰੂਬਰੂ ਕਰਵਾਇਆ ਜਾਵੇ। ਅਜਿਹੇ ਵੀਰ ਜਿਹੜੇ ਵਿਦੇਸ਼ਾਂ ਦੇ ਵਿੱਚ ਰਹਿ ਕੇ ਵੀ ਇਸ ਗੱਲ ਤੇ ਫਿਕਰਮੰਦ ਨੇ ਕਿ ਆਪਣੇ ਪਿੰਡ ਨੂੰ, ਆਪਣੇ ਲੋਕਾਂ ਨੂੰ ਆਪਣੀ ਕੌਮੀ ਵਿਰਾਸਤ ਦੇ ਨਾਲ ਜੋੜ ਕੇ ਰੱਖਿਆ ਜਾਵੇ। ਇਹ ਸਾਰੇ ਵੀਰ, ਭਾਈ ਕਿਰਪਾਲ ਸਿੰਘ ਜੀ ਕੈਲਗਰੀ, ਭਾਈ ਨਛੱਤਰ ਸਿੰਘ ਜੀ ਯੂਕੇ, ਇਹ ਸਾਰੇ ਵੀਰ ਧੰਨਤਾ ਦੇ ਯੋਗ ਨੇ ਤੇ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਸ ਤਰ੍ਹਾਂ ਦੇ ਯਤਨ ਜਿਹੜੇ ਆ ਇਹਨਾਂ ਵੀਰਾਂ ਵੱਲੋਂ ਕੀਤੇ ਜਾ ਰਹੇ ਆ, ਉਹ ਕਿਤੇ ਵਿਅਰਥ ਨਾ ਜਾਣ। ਇਹ ਇਤਿਹਾਸ, ਇਹ ਕੀਮਤੀ ਵਿਰਸਾ ਜਿਹੜਾ ਅਸੀਂ ਆਪਣੀ ਨਵੀਂ ਪੀੜ੍ਹੀ ਦੇ ਰੂਬਰੂ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਆਪਣੇ ਪਿੰਡ ਵਿੱਚ ਲਾਇਬ੍ਰੇਰੀ ਕਦੋਂ ਆਰੰਭ ਕਰਵਾ ਰਹੇ ਹੋ? ਸਾਨੂੰ ਤੁਹਾਡੇ ਹੁੰਗਾਰੇ ਦੀ ਉਡੀਕ ਹੈ।